ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋੜ ਰਹੀ ਹੈ। ਸਤਿਗੁਰੂ ਜੀ, ਆਪ ਜੀ ਬੜੀ ਮਹਾਨ ਕਿਰਪਾ ਕੀਤੀ। ਦਿੱਲੀ ਦੇ ਧਾੜਵੀਆਂ ਵੱਲੋਂ ਪੰਜਾਬ ਦੀਆਂ ਜ਼ਮੀਨਾਂ ਖੋਹਣ ਵਾਸਤੇ ਜੋ ਸੱਚੇ ਪਾਤਸ਼ਾਹ ਜੀ ਉਹ ਬਿੱਲ ਲਿਆਂਦਾ ਸੀ, ਆਪ ਜੀ ਕਿਰਪਾ ਕੀਤੀ, ਦਇਆ ਦ੍ਰਿਸ਼ਟੀ ਵਰਤਾਈ, ਉਹ ਬਿੱਲ ਵਾਪਸ ਲਿਆ ਹੈ। ਮਹਾਰਾਜ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਲਾਕਾ ਨਿਵਾਸੀ ਸਮੂਹ ਸੰਗਤਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦੇ ਸਨਮੁਖ ਸ਼ੁਕਰਾਨੇ ਦੀ ਅਰਦਾਸ ਬੇਨਤੀ ਜੋੜ ਰਹੀ। ਸਤਿਗੁਰੂ, ਆਪ ਜੀ ਕਿਰਪਾ ਕੀਤੀ, ਆਪਣੀ ਸਾਜੀ ਨਿਵਾਜੀ ਪਾਵਨ ਪੰਜਾਬ ਦੀ ਧਰਤੀ ਨੂੰ ਸੱਚੇ ਪਾਤਸ਼ਾਹ ਦਿੱਲੀ ਦੇ ਧਾੜਵੀਆਂ ਵੱਲੋਂ ਜੋ ਲਿਆਂਦੇ ਬਿੱਲ ਤੋਂ ਸੱਚੇ ਪਾਤਸ਼ਾਹ ਬਚਾਇਆ। ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਅੱਗੇ ਭਵਿੱਖ ਅੰਦਰ ਵੀ ਸੱਚੇ ਪਾਤਸ਼ਾਹ ਆਪਣੇ ਸਾਜੇ ਨਿਵਾਜੇ ਪੰਜਾਬ ਦੀ ਮਹਾਰਾਜ ਦਇਆ ਦ੍ਰਿਸ਼ਟੀ ਵਰਤਾਉਣੀ, ਰਾਖੀ ਕਰਨੀ, ਕਿਰਪਾ ਕਰਨੀ, ਆਪਣੇ ਪੰਥ ਨੂੰ ਡਟ ਕੇ ਖੜੋਣ ਦਾ, ਧਾੜਵੀਆਂ ਨਾਲ ਲੜਨ ਦਾ ਸੱਚੇ ਪਾਤਸ਼ਾਹ ਜੀਓ ਬਲ ਬਖਸ਼ਣਾ। ਜੋ ਵੀ ਆਪ ਜੀ ਦੇ ਪੰਥ ਵੱਲ ਚੜ੍ਹ ਕੇ ਆਵੇ, ਆਪਣੀ ਪੱਤ ਲੁਹਾ ਕੇ ਜਾਵੇ, ਜੋ ਵੀ ਸ਼ਰਨ ਆਵੇ ਤਿਸ ਕੰਠ ਲਾਵੇ। ਦਇਆ ਦ੍ਰਿਸ਼ਟੀ ਵਰਤਾਉਣੀ ਪਾਤਸ਼ਾਹ, ਸ਼੍ਰੋਮਣੀ ਅਕਾਲੀ ਦਲ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਕਿਰਪਾ ਕਰਨੀ ਸਮੂਹ ਵਰਕਰਾਂ ਨੂੰ, ਸਮੂਹ ਮੈਂਬਰ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋੜ ਰਹੀ ਹੈ। ਸਤਿਗੁਰੂ ਜੀ, ਆਪ ਜੀ ਬੜੀ ਮਹਾਨ ਕਿਰਪਾ ਕੀਤੀ। ਦਿੱਲੀ ਦੇ ਧਾੜਵੀਆਂ ਵੱਲੋਂ ਪੰਜਾਬ ਦੀਆਂ ਜ਼ਮੀਨਾਂ ਖੋਹਣ ਵਾਸਤੇ ਜੋ ਸੱਚੇ ਪਾਤਸ਼ਾਹ ਜੀ ਉਹ ਬਿੱਲ ਲਿਆਂਦਾ ਸੀ, ਆਪ ਜੀ ਕਿਰਪਾ ਕੀਤੀ, ਦਇਆ ਦ੍ਰਿਸ਼ਟੀ ਵਰਤਾਈ, ਉਹ ਬਿੱਲ ਵਾਪਸ ਲਿਆ ਹੈ। ਮਹਾਰਾਜ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਲਾਕਾ ਨਿਵਾਸੀ ਸਮੂਹ ਸੰਗਤਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦੇ ਸਨਮੁਖ ਸ਼ੁਕਰਾਨੇ ਦੀ ਅਰਦਾਸ ਬੇਨਤੀ ਜੋੜ ਰਹੀ। ਸਤਿਗੁਰੂ, ਆਪ ਜੀ ਕਿਰਪਾ ਕੀਤੀ, ਆਪਣੀ ਸਾਜੀ ਨਿਵਾਜੀ ਪਾਵਨ ਪੰਜਾਬ ਦੀ ਧਰਤੀ ਨੂੰ ਸੱਚੇ ਪਾਤਸ਼ਾਹ ਦਿੱਲੀ ਦੇ ਧਾੜਵੀਆਂ ਵੱਲੋਂ ਜੋ ਲਿਆਂਦੇ ਬਿੱਲ ਤੋਂ ਸੱਚੇ ਪਾਤਸ਼ਾਹ ਬਚਾਇਆ। ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਅੱਗੇ ਭਵਿੱਖ ਅੰਦਰ ਵੀ ਸੱਚੇ ਪਾਤਸ਼ਾਹ ਆਪਣੇ ਸਾਜੇ ਨਿਵਾਜੇ ਪੰਜਾਬ ਦੀ ਮਹਾਰਾਜ ਦਇਆ ਦ੍ਰਿਸ਼ਟੀ ਵਰਤਾਉਣੀ, ਰਾਖੀ ਕਰਨੀ, ਕਿਰਪਾ ਕਰਨੀ, ਆਪਣੇ ਪੰਥ ਨੂੰ ਡਟ ਕੇ ਖੜੋਣ ਦਾ, ਧਾੜਵੀਆਂ ਨਾਲ ਲੜਨ ਦਾ ਸੱਚੇ ਪਾਤਸ਼ਾਹ ਜੀਓ ਬਲ ਬਖਸ਼ਣਾ।
ਜੋ ਵੀ ਆਪ ਜੀ ਦੇ ਪੰਥ ਵੱਲ ਚੜ੍ਹ ਕੇ ਆਵੇ, ਆਪਣੀ ਪੱਤ ਲੁਹਾ ਕੇ ਜਾਵੇ, ਜੋ ਵੀ ਸ਼ਰਨ ਆਵੇ ਤਿਸ ਕੰਠ ਲਾਵੇ। ਦਇਆ ਦ੍ਰਿਸ਼ਟੀ ਵਰਤਾਉਣੀ ਪਾਤਸ਼ਾਹ, ਸ਼੍ਰੋਮਣੀ ਅਕਾਲੀ ਦਲ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਕਿਰਪਾ ਕਰਨੀ ਸਮੂਹ ਵਰਕਰਾਂ ਨੂੰ, ਸਮੂਹ ਮੈਂਬਰ।